ਸਭ ਤੋਂ ਪਹਿਲਾਂ ਅਸੀਂ ਉਸ ਵਾਹਿਗੁਰੂ ਦਾ, ਉਸ ਪਰਮੇਸ਼ਰ ਦਾ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਇੱਕ ਖਾਸ ਮਕਸਦ ਲਈ ਭੇਜਿਆ ਸੀ। ਉਸ ਨੇ ਸਾਨੂੰ ਆਪਣੀ ਆਤਮਾ ਨੂੰ ਉਸ ਪਰਮ ਸੱਚ ਦੇ ਨਾਲ ਮਿਲਾਉਣ ਵਾਸਤੇ ਭੇਜਿਆ ਸੀ। ਇੱਥੇ ਆ ਕੇ ਅਸੀਂ ਨਾਮ ਜਪ ਕੇ ਆਪਣੀ ਆਤਮਾ ਨੂੰ ਉਸ ਸੱਚ ਨਾਲ ਮਿਲਾ ਸਕਦੇ ਹਾਂ। ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕਰਕੇ ਇਹ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਨਸਾਨ ਦਾ ਜਾਮਾ ਬਖਸ਼ਿਆ, ਪਰ ਅਸੀਂ ਉਸ ਪਰਮਾਤਮਾ ਨੂੰ ਇੱਥੇ ਆ ਕੇ ਭੁੱਲ ਗਏ, ਆਪਣੇ ਅਸਲ ਮਕਸਦ ਤੋਂ ਭਟਕ ਗਏ। ਤਾਂ ਅਸੀਂ ਉਸ ਮਾਲਕ ਤੋਂ ਵਿਛੜ ਕੇ ਅਸੀਂ ਇੱਥੇ ਆ ਕੇ ਦੁਖੀ ਹੋ ਰਹੇ ਹਾਂ। ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਉਹ ਮਾਲਕ ਹੀ ਇੱਕ ਸੱਚ ਹੈ, ਉਹ ਹੀ ਨੇ ਸਾਰੀ ਦੁਨੀਆ ਨੂੰ ਕ੍ਰੀਏਟ ਕੀਤਾ ਹੈ, ਉਹ ਇੱਕ ਕ੍ਰੀਏਟਿਵ ਪਾਵਰ ਹੈ। ਉਸ ਸੱਚ ਨੂੰ ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਨੇ ਕਿ ਉਹ ਇੱਕ ਪਰਮਾਤਮਾ ਹੀ ਸੱਚ ਹੈ। ਇਸ ਸੰਸਾਰ ਦੀ ਰਚਨਾ ਜਿਸ ਨੂੰ ਅਸੀਂ ਦੇਖ ਰਹੇ ਹਾਂ, ਇਹ ਸਭ ਝੂਠ ਹੈ। ਉਸ ਸੱਚ ਨੂੰ ਜਾਣਨ ਵਾਸਤੇ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਹ ਇੱਕ ਪਰਮਾਤਮਾ, ਆਪ ਆਰੰਭ ਵਿੱਚ ਜਪਜੀ ਸਾਹਿਬ ਦੀ ਫਰਮਾਨ ਕਰ ਰਹੇ ਹਨ, ਇੱਕ ਓੰਕਾਰ ਸਤਿਨਾਮ, ਕਿ ਉਹ ਪਰਮਾਤਮਾ ਜਿਸ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ ਉਹ ਇੱਕੋ ਹੀ ਹੈ। ਉਸ ਇੱਕ ਮਾਲਕ ਨੇ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹੀ ਨਾਸ਼ ਕਰਨ ਵਾਲਾ ਹੈ, ਉਹੀ ਫਨਾ ਕਰਨ ਵਾਲਾ ਹੈ, ਉਹੀ ਪੈਦਾ ਕਰਨ ਵਾਲਾ ਹੈ, ਉਹੀ ਪਾਲਣ ਵਾਲਾ ਹੈ। ਉਹ ਇੱਕੋ ਹੀ ਪਾਵਰ ਹੈ ਜਿਹੜੀ ਸਾਰੀ ਦੁਨੀਆ ਨੂੰ ਚਲਾ ਰਹੀ ਹੈ। ਗੁਰੂ ਸਾਹਿਬ ਆਪ ਫਰਮਾਨ ਕਰਦੇ ਹਨ ਕਿ ਉਹ ਸੱਚ ਹੈ। ਤੇ ਇੱਕ ਦੀ ਗੱਲ ਵਾਰ-ਵਾਰ ਗੁਰਬਾਣੀ ਦੇ ਅੰਦਰ ਫਰਮਾਨ ਕਰ ਰਹੇ ਹਨ ਕਿ ਇੱਕ ਪਿਤਾ ਇਕਸ ਕੇ ਹਮ ਬਾਰਕ, ਉਹ ਸਾਡਾ ਪਿਤਾ ਇੱਕ ਹੈ, ਅਸੀਂ ਸਭ ਉਸ ਮਾਲਕ ਦੇ ਬੱਚੇ ਹਾਂ।
ਤੇ ਸਭਨਾ ਸਾਂਝਾ ਬਾਪ ਹਮਾਰਾ। ਗੁਰੂ ਸਾਹਿਬ ਫਰਮਾਨ ਕਰ ਰਹੇ ਹਨ ਕਿ ਉਹ ਸਾਡੇ ਸਭ ਲੋਕਾਂ ਦਾ ਸਾਂਝਾ ਹੀ ਪਿਤਾ ਹੈ। ਫਿਰ ਫਰਮਾਨ ਕਰ ਰਹੇ ਹਨ ਕਿ ਉਹ ਇੱਕ ਪਿਤਾ ਹੈ, ਇੱਕ ਪਰਮੇਸ਼ਰ ਹੈ। ਪਰ ਗੁਰੂ ਨਾਨਕ ਦੇਵ ਜੀ ਫਰਮਾਨ ਕਰ ਰਹੇ ਹਨ ਕਿ ਸਹਿ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਕਹਿੰਦੇ ਕਿ ਉਹ ਪਰਮਾਤਮਾ ਜਿਹੜਾ ਉਹ ਸਿਰਜਣਹਾਰ ਇੱਕ ਹੈ। ਆਪ ਪੱਟੀ ਆਪ ਕਲਮ ਉੱਪਰ ਲਿਖ ਵੀ ਤੂੰ, ਏਕੋ ਕਹੀਐ ਨਾਨਕਾ ਦੂਜਾ ਕਾਹੇ ਕਉ। ਕਹਿੰਦੇ ਆਪ ਹੀ ਫੱਟੀ ਹੈ, ਉੱਤੇ ਲਿਖਣ ਵਾਲਾ ਵੀ ਉਹ ਪਰਮਾਤਮਾ ਆਪ ਹੈ। ਏਕੋ ਕਹੀਏ ਨਾਨਕਾ, ਉਹ ਕਹਿੰਦਾ ਸਿਰਫ ਇੱਕੋ ਹੀ ਹੈ ਪਰਮਾਤਮਾ, ਦੂਜਾ ਕਾਹੇ ਕਉ। ਕਹਿੰਦੇ ਦੂਜਾ ਹੋਰ ਹੈ ਹੀ ਨਹੀਂ, ਉਹ ਹੈ ਹੀ ਇੱਕ ਪਾਵਰ, ਹੈ ਹੀ ਇੱਕੋ ਹੀ ਪਰਮਾਤਮਾ। ਉਹ ਸ੍ਰਿਸ਼ਟੀ ਦੇ ਕਣ ਕਣ ਵਿੱਚ ਮੌਜੂਦ ਹੈ। ਉਹ ਸਰਵ ਸ਼ਕਤੀਮਾਨ, ਸਰਵ ਵਿਆਪਕ, ਉਹ ਸਭ ਥਾਂ ਤੇ ਮੌਜੂਦ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਇੱਕ ਓੰਕਾਰ। ਕਹਿੰਦੇ ਕਿ ਉਹ ਪਾਣੀ ਦੇ ਵਿੱਚ ਵੀ ਉਹ ਪਰਮਾਤਮਾ ਹੈ, ਥਲ ਇਸ ਧਰਤੀ ਦੇ ਉੱਤੇ ਵੀ ਉਹ ਮਾਲਕ ਹੈ, ਮਹੀਅਲ ਆਕਾਸ਼ ਦੇ ਵਿੱਚ ਵੀ ਉਹ ਪਰਮਾਤਮਾ ਹੈ। ਪੂਰਨ ਪਰਮਾਤਮਾ ਸਭ ਜਗ੍ਹਾ ਤੇ ਸਮਾ ਰਿਹਾ ਹੈ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਉਹ ਸੁਆਮੀ ਸਿਰਜਣਹਾਰ ਹੈ ਜਿਸ ਨੇ ਇਸ ਸੰਸਾਰ ਦੀ ਸਿਰਜਣਾ ਕੀਤੀ ਹੈ। ਅਨਕ ਭਾਂਤ ਹੋਏ ਪਸਰਿਆ, ਕੁੰਦ ਅਨੇਕਾਂ ਪ੍ਰਕਾਰ ਦੇ ਰੰਗਾਂ ਰੂਪਾਂ ਭਾਂਤ ਭਾਂਤ ਵਿੱਚ ਪਸਰ ਰਿਹਾ ਹੈ। ਉਸ ਨੇ ਉਸ ਦਾ ਹੀ ਪਸਾਰਾ ਹੈ। ਨਾਨਕ ਇੱਕ ਓੰਕਾਰ, ਪਰ ਉਹ ਪਰਮਾਤਮਾ ਇੱਕ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਪਜੀ ਸਾਹਿਬ ਵਿੱਚ ਕਹਿੰਦੇ ਹਨ, ਇੱਕ ਦੋ ਜੀਭੇ ਲੱਖ ਹੋਏ, ਲੱਖ ਹੋਣ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਇੱਕ ਨਾਮ ਜਗਦੀਸ਼। ਕਹਿੰਦੇ ਨੇ ਕਿ ਜੇਕਰ ਇੱਕ ਤੋਂ ਵੀ ਲੱਖ ਜੀਭਾਂ ਹੋ ਜਾਣ, ਲੱਖਾਂ ਦੇ ਵਿੱਚ ਵੀ ਵੀਹ ਲੱਖ ਜੀਭਾਂ ਹੋਰ ਹੋ ਜਾਣ, ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਤਾਂ ਵੀ ਇਹ ਸਾਰੀਆਂ ਜੀਭਾਂ ਇੱਕੋ ਹੀ ਪਰਮਾਤਮਾ ਕਹਿਣਗੇ ਕਿ ਉਹ ਮਾਲਕ ਸਭ ਇੱਕ ਹੀ ਹੈ। ਤਾਂ ਗੁਰੂ ਸਾਹਿਬ ਸਾਨੂੰ ਇਸੇ ਬਾਣੀ ਦੇ ਅੰਦਰ ਫਰਮਾਨ ਕਰਦੇ ਹਨ ਕਿ ਉਹ ਪਰਮਾਤਮਾ ਸਭ ਦਾ ਇੱਕ ਹੈ, ਅਸੀਂ ਸਭ ਉਸ ਦੇ ਬੱਚੇ ਹਾਂ। ਤੇ ਆਪ ਜਪਜੀ ਸਾਹਿਬ ਦੇ ਵਿੱਚ ਫਰਮਾਨ ਕਰ ਰਹੇ ਹਨ, ਕੀਤਾ ਪਸਾਉ ਏਕੋ ਕਵਾਓ। ਉਸ ਨੇ ਸਭ ਕੁਝ ਜਿੰਨਾ ਵੀ ਪਸਾਰਾ ਕੀਤਾ ਹੈ, ਇਹ ਸਭ ਇੱਕ ਦਾ ਹੀ ਹੈ। ਉਹ ਇੱਕੋ ਕਵਾਓ, ਉਹਦਾ ਹੀ ਇੱਕੋ ਹੁਕਮ ਦੇ ਨਾਲ ਇਹ ਸਾਰਾ ਪਸਾਰਾ ਪੈਦਾ ਹੋਇਆ ਹੈ। ਉਹ ਸਾਰੀ srishti rachna ਇੱਕੋ ਹੁਕਮ ਨਾਲ ਹੀ ਪੈਦਾ ਹੋਈ ਹੈ। ਤਾਂ ਗੁਰੂ ਸਾਹਿਬ ਸਾਨੂੰ ਇਸੇ ਹੁਕਮ ਦੇ ਬਾਰੇ ਚ ਦੱਸਦੇ ਹਨ ਕਿ ਉਹ ਹੁਕਮ ਇੱਕ ਹੈ, ਇੱਕੋ ਹੁਕਮ ਨਾਮ ਹੈ ਨਾਨਕ ਸਤਿਗੁਰੂ ਦੀਆ ਬੁਝਾਏ। ਕਹਿੰਦੇ ਨੇ ਕਿ ਉਹ ਇੱਕੋ ਹੀ ਹੁਕਮ ਹੈ ਉਹਨਾਂ ਦਾ। ਗੁਰੂ ਨਾਨਕ ਦੇਵ ਜੀ ਫਰਮਾਨ ਕਰਦੇ ਹਨ, ਸ਼ਬਦ ਧਰਤੀ ਸ਼ਬਦ ਆਕਾਸ਼, ਸ਼ਬਦੋ ਸ਼ਬਦ ਭਇਆ ਪ੍ਰਕਾਸ਼, ਸਗਲੀ ਸ੍ਰਿਸ਼ਟੀ ਸ਼ਬਦ ਕੇ ਪਾਛੇ, ਨਾਨਕ ਸ਼ਬਦ ਘਟ ਘਟ ਆਸ਼। ਕਹਿੰਦੇ ਨੇ ਕਿ ਉਹ ਹੀ ਹੈ, ਸ਼ਬਦ ਦੇ ਦੁਆਰਾ ਹੀ ਧਰਤੀ ਖੜੀ ਹੈ, ਉਸੇ ਸ਼ਬਦ ਨਾਲ ਹੀ ਇਹ ਆਕਾਸ਼ ਖੜਾ ਹੈ, ਉਸੇ ਸ਼ਬਦ ਨਾਲ ਹੀ ਇਹ ਸਭ ਕੁਝ ਖੜਾ ਹੈ। ਕਹਿੰਦੇ ਨੇ ਕਿ ਸ਼ਬਦੋ ਸ਼ਬਦ ਭਇਆ ਪ੍ਰਕਾਸ਼, ਉਸ ਸ਼ਬਦ ਦੇ ਅੰਦਰ ਹੀ ਪ੍ਰਕਾਸ਼ ਹੈ। ਸਗਲੀ ਸ੍ਰਿਸ਼ਟੀ ਸ਼ਬਦ ਕੇ ਪਾਸੇ, ਇਹ ਸਾਰੀ ਸ੍ਰਿਸ਼ਟੀ ਦੀ ਰਚਨਾ ਹੀ ਉਸ ਸ਼ਬਦ ਨੇ ਕੀਤੀ ਸੀ। ਨਾਨਕ ਸ਼ਬਦ ਘਟ ਘਟ ਆਸ਼, ਉਹ ਤਾਂ ਘਟ ਘਟ ਦੇ ਅੰਦਰ ਵਸ ਰਿਹਾ ਹੈ, ਉਹ ਘਟ ਘਟ ਦੇ ਅੰਦਰ ਸਮਾ ਰਿਹਾ ਹੈ। ਗੁਰੂ ਸਾਹਿਬ ਸਾਨੂੰ ਬਾਣੀ ਦੇ ਵਿੱਚ ਕਹਿੰਦੇ ਹਨ, ਉਹ ਪਰਮਾਤਮਾ ਇੱਕ ਹੈ, ਅਸੀਂ ਉਸ ਦਾ ਹੀ ਸ਼ੁਕਰਾਨਾ ਕਰਨਾ ਹੈ, ਉਸ ਦਾ ਹੀ ਹਮੇਸ਼ਾ ਸ਼ੁਕਰ ਕਰਦੇ ਰਹਿਣਾ ਹੈ। ਸੱਚ ਤੋਂ ਬਿਨਾਂ ਹੋਰ ਕੋਈ ਨਹੀਂ। ਤਾਂ ਗੁਰੂ ਸਾਹਿਬ ਵਾਰ-ਵਾਰ ਫਰਮਾਨ ਕਰਦੇ ਨੇ ਕਿ ਕਿ ਉਸ ਕਈ ਵਾਰ ਪਸਰਿਆ ਪਸਾਰ ਸਦਾ ਸਦਾ ਹੈ ਇੱਕ ਓੰਕਾਰ, ਇੱਕ ਓੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਕਿ ਉਹ ਪਰਮਾਤਮਾ ਹੀ ਇੱਕ ਹੈ, ਉਸੇ ਦੇ ਵਿੱਚ ਹੀ ਅਸੀਂ ਸਮਾਣਾ ਜਾ ਕੇ। ਤੇ ਗੁਰੂ ਸਾਹਿਬ ਕਹਿੰਦੇ ਨੇ, ਆਦਿ ਪੁਰਖ ਪਰੰਪਰ ਕਰਤਾ, ਤੁਧ ਜੇਵਡ ਅਵਰ ਨ ਕੋਈ। ਕਹਿੰਦਾ ਕਿ ਤੂੰ ਆਦਿ ਪੁਰਖ ਹੈ, ਤੂੰ ਆਰੰਭ ਹੈ, ਅਪਰੰਪਰ, ਤੇਰਾ ਕੋਈ ਪਾਰਾਵਾਰ ਨਹੀਂ, ਤੇਰਾ ਕੋਈ ਹੱਦ ਨਹੀਂ ਹੈ, ਬੇਅੰਤ ਹੈ ਤੂੰ, ਪਰੰਪਰ ਕਰਤਾ ਤੂੰ ਕਰਨ ਵਾਲਾ ਹੈ। ਤੁਧ ਜੇਵਡ ਅਵਰ ਨ ਕੋਈ, ਤੇਰਾ ਜਿੱਡਾ ਹੋਰ ਹੋ ਹੀ ਨਹੀਂ ਸਕਦਾ, ਤੇਰੇ ਬਰਾਬਰ ਦਾ ਕੋਈ ਹੈ ਮਾਲਕ ਹੋ ਹੀ ਨਹੀਂ ਸਕਦਾ। ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਕਹਿੰਦਾ ਤੂੰ ਸਭ ਜੁਗਾਂ ਦੇ ਅੰਦਰ ਹੀ ਇੱਕ ਸੀ, ਇੱਕ ਹੈ, ਇੱਕ ਹੀ ਰਹੇਗਾ, ਉਹ ਤੂੰ ਹੀ ਸੱਚ ਤੇ ਸਦੀਵੀ ਹੈ। ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਏ, ਤੂੰ ਹੀ ਆਪ ਨਿਹਚਲ ਹੈ, ਤੂੰ ਕਰਨ ਵਾਲਾ ਪ੍ਰਮਾਤਮਾ ਆਪ ਹੀ ਹੈ। ਤੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਹ ਇੱਕ ਤੋਂ ਬਿਨਾਂ ਹੋਰ ਕੋਈ ਨਹੀਂ ਹੈ, ਉਹ ਹੀ ਸੱਚ ਹੈ, ਜਿਹਨੂੰ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੇ ਸ਼ੁਰੂ ਵਿੱਚ ਫਰਮਾਨ ਕੀਤਾ ਸੀ ਕਿ ਆਦਿ ਸੱਚ, ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਗੁਰੂ ਸਾਹਿਬ ਨੇ ਫਰਮਾਨ ਕਰਿਆ ਸੀ ਕਿ ਆਦਿ ਜੁਗਾਦਿ ਤੋਂ ਸੱਚ ਚੱਲਿਆ ਆ ਰਿਹਾ, ਹੁਣ ਵੀ ਸੱਚ ਹੈ, ਅੱਗੇ ਵੀ ਸੱਚ ਇੱਕ ਪ੍ਰਮਾਤਮਾ ਹੀ ਰਹੇਗਾ। ਗੁਰੂ ਸਾਹਿਬ ਸਾਨੂੰ ਗੁਰਬਾਣੀ ਦੇ ਅੰਦਰ ਫਰਮਾਨ ਕਰਨ, ਏਵੜ ਉੱਚਾ ਹੋਏ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਕਹਿੰਦਾ ਜੇਕਰ ਏਡਾ ਵੱਡਾ ਪਰਮਾਤਮਾ ਜਿੱਡਾ ਹੋ ਕੇ ਹੀ ਉਸ ਮਾਲਕ ਨੂੰ ਜਾਣ ਸਕੇਗਾ, ਤਾਂ ਅਸੀਂ ਉਸ ਮਾਲਕ ਨੂੰ ਪ੍ਰਾਪਤ ਕਰਨ ਵਾਸਤੇ ਆਪਣੇ ਅੰਦਰ ਲੱਭਣਾ ਉਸ ਨੂੰ, ਸਾਡੇ ਸਰੀਰ ਦੇ ਅੰਦਰ ਵੀ ਉਸ ਨੇ ਸਾਨੂੰ ਮਿਲ ਸਕਦਾ ਹੈ, ਕਿਉਂਕਿ ਜਿਸ ਨੂੰ ਵੀ ਮਿਲਿਆ ਆਪਣੇ ਇਸ ਸਰੀਰ ਰੂਪੀ ਘਰ ਦੇ ਅੰਦਰੋਂ ਹੀ ਮਿਲਿਆ ਹੈ। ਜਿਸ ਨੂੰ ਵੀ ਮਿਲਣਾ ਹੈ ਉਸ ਨੂੰ ਆਪਣੇ ਅੰਦਰੋਂ ਹੀ ਮਿਲੇਗਾ। ਆਪਾਂ ਸਤਿਗੁਰੂ ਦੇ ਉਪਦੇਸ਼ ਤੋਂ ਆਓ ਲਾਭ ਉਠਾਈਏ ਜੀ।